ਮੇਰਾ ਨਾਮ ਮੰਗਲਦਾਸ ਸਿੰਘ ਹੈ ਜੀ। ਮੈਂ ਮੁਕਤਸਰ ਜੇਲ੍ਹ ਵਿੱਚ ਚੱਕਰ ਹੌਲਦਾਰ ਹਾਂ। ਮੈਂ ਜੀ ਕੁਛ ਦਿਨ ਪਹਿਲਾਂ ਅ, ਜੇਲ੍ਹ ਵਿੱਚ ਲੜਾਈ ਹੋਈ ਸੀ, ਜਿਸ ਦੇ ਲੜਾਈ ਦੇ ਕਾਰਨ ਜੇਲ੍ਹ ਨੂੰ ਬੰਦ ਕੀਤਾ ਹੋਇਆ ਸੀਗਾ ਦੋਨੇ ਪੱਖਾਂ ਨੂੰ, ਜਿਹੜੇ ਦੋ ਧੜਿਆਂ ਦੇ ਵਿੱਚ ਲੜਾਈ ਹੋਈ ਹੈ। ਉਸ ਤੋਂ ਬਾਅਦ ਜਿਹੜਾ ਅਮ, ਇੱਕ ਧੜਾ ਛੇ ਬਲਾਕ ਵਿੱਚ ਬੰਦ ਸੀ ਤੇ ਦੂਸਰਾ ਅ, ਧੜਾ ਇੱਧਰ ਚਾਰ ਦੀ ਦੋ ਵਿੱਚ ਬੰਦ ਸੀ। ਸਾਰੀ ਜੇਲ੍ਹ ਬੰਦ ਸੀ। ਪਤਾ ਨਹੀਂ ਕਿਸ ਹਿਸਾਬ ਨਾਲ ਇਹ ਬੰਦੀ ਵੀਰ ਨਿਕਲੇ ਤੇ ਬੰਦੀਆਂ ਵੱਲੋਂ ਛੇ ਬਲਾਕ ਵੱਲ ਜਾਣ ਦੀ ਕੋਸ਼ਿਸ਼ ਕੀਤੀ ਗਈ। ਜਦੋਂ ਮੈਂ ਇਹਨਾਂ ਨੂੰ, ਮੇਰੀ ਚੱਕਰ ਵਿੱਚ ਡਿਊਟੀ ਸੀ, ਚੱਕਰ ਵਿੱਚ ਰੋਕਿਆ ਗਿਆ ਤੇ ਇਹਨਾਂ ਬੰਦੀਆਂ ਵੱਲੋਂ ਮੇਰੇ ਉੱਪਰ ਹੀ ਹਮਲਾ ਕਰ ਦਿੱਤਾ ਗਿਆ। ਆ ਰੁਕਾਵਟ ਬੰਦਾ ਤੋਂ ਬੰਦੀਆਂ ਨੇ ਛੇ ਬਲਾਕ ਜਾਣਾ ਸੀਗਾ, ਜਿਨ੍ਹਾਂ ਨਾਲ ਉਹਨਾਂ ਦੀ ਲੜਾਈ ਹੋਈ ਸੀ ਤੇ ਉੱਥੇ ਉਹਨਾਂ ਨੇ ਜਾ ਕੇ ਉਹਨਾਂ ਤੇ ਹਮਲਾ ਕਰਨਾ ਸੀ। ਛੇ ਅ, ਬੰਦੀ ਜ਼ਖਮੀ ਹੋਏ ਆ ਜੀ। ਹਾਂਜੀ, ਇਹ ਕੱਲ ਪਰਸੋਂ ਪਰਸੋਂ ਹੋਇਆ ਜੀ। ਜੀ ਇੱਕ ਲੱਤ ਤਾਂ ਪੂਰੀ ਟੁੱਟ ਚੁੱਕੀ ਹੈ ਤੇ ਦੂਸਰੀ ਲੱਤ ਫ੍ਰੈਕਚਰ ਹੋਈ ਆ। ਸਿਰ ਵਿੱਚ ਮੇਰੇ ਟਾਂਕੇ ਆ, ਦੋਨਾਂ ਲੱਤਾਂ ਤੇ ਪੈਰਾਂ ਤੇ ਟਾਂਕੇ ਆ।
ਕਿਸ
ਜੋ ਜਿਹੜੀਆਂ ਲੋਹੇ ਦੀਆਂ ਬਾਰੀਆਂ, ਉਹਨਾਂ ਨਾਲ ਪੱਤੀਆਂ ਤੋੜ ਕੇ ਲਿਆਉਂਦੇ ਆ, ਉਹਨਾਂ ਨਾਲ ਹਮਲਾ ਕੀਤਾ ਗਿਆ।
ਕਿਹੋ ਜੀ ਕਾਰਵਾਈ?
ਪ੍ਰਸ਼ਾਸਨ ਵੱਲੋਂ ਇਨਸਾਫ ਦੀ ਮੰਗ ਕਰਦੇ ਕਿ ਇਹਨਾਂ ਨਾਲ ਜੋ ਵੀ ਬਣਦੀ ਕਾਰਵਾਈ ਕੀਤੀ ਜਾਵੇ ਜੀ।
ਸਰ, ਇਹ ਕੀ ਹਮਲਾ ਕੀਤਾ ਜਿਨ੍ਹਾਂ ਨੇ?
ਜਿਨ੍ਹਾਂ ਬੰਦੀਆਂ ਵੱਲੋਂ ਹਮਲਾ ਕੀਤਾ ਗਿਆ, ਇਹ ਤਕਰੀਬਨ ਇਹਨਾਂ ਵਿੱਚੋਂ ਤਿੰਨ ਸੌ ਦੋ ਦੇ ਮਾਮਲੇ ਵਾਲੇ ਕੈਦੀ ਸ਼ਾਮਲ ਸਨ।
ਕੋਈ ਗੈਂਗਸਟਰ?
ਇਹ ਚ ਗੈਂਗਸਟਰ ਨਹੀਂ ਜੀ, ਇਹ ਨਾਰਮਲ ਬੰਦੀ ਆ ਜਿਨ੍ਹਾਂ ਤੇ ਤਿੰਨ ਸੌ ਦੋ ਦੇ ਪਰਚੇ ਦਰਜ ਆ।
ਪੇਸ਼ੇਵਰ ਅਪਰਾਧੀ ਕੋਈ?
ਇਹਨਾਂ ਵੱਲੋਂ ਮੇਰੇ ਉੱਪਰ ਹਮਲਾ ਕੀਤਾ।
ਜੇਲ੍ਹ ਦੇ ਵਿੱਚ ਕੁਝ ਲੜਾਈ ਦੀਆਂ ਜਿਹੜੀਆਂ ਇਨਸੀਡੈਂਟਸ ਹੈ, ਉਹ ਹੋਈ ਹੈ। ਅ, ਉਹਦੇ ਅੰਦਰ ਸਾਡੇ ਕੋਲੇ ਅਠਾਰਾਂ ਤਰੀਕ ਨੂੰ ਤਿੰਨ ਪ੍ਰਿਜ਼ਨਰ ਹੈ ਜਿਹੜੇ ਉਹ ਆਏ ਸੀਗੇ। ਉਹਨਾਂ ਚੋਂ ਇੱਕ ਪ੍ਰਿਜ਼ਨਰ ਦੀ ਲੱਤ ਫ੍ਰੈਕਚਰ ਹੈ ਜੀ, ਇੱਕ ਦੀ ਬਾਂਹ ਫ੍ਰੈਕਚਰ ਹੈ। ਉਹ ਸਾਡੇ ਕੋਲੇ ਹੁਣ ਪ੍ਰੈਜ਼ੈਂਟਲੀ ਐਡਮਿਟਡ ਨੇ ਤੇ ਇਹ ਸੇਮ ਉਹਦੀ ਕੰਟੀਨਿਊਏਸ਼ਨ ਹੀ ਹੋਣੀ ਹੈ ਮੇਬੀ ਲੜਾਈ ਦੀ। ਤਾਂ ਉਹ ਇੱਕ ਕੱਲ ਸਾਡੇ ਕੋਲ ਮੁਲਾਜ਼ਮ ਆਏ ਸੀਗੇ, ਇੱਕ ਮੁਲਾਜ਼ਮ ਅੱਜ ਲੈ ਕੇ ਆਏ ਹੈ, ਉਹਨਾਂ ਦੀ ਵੀ ਲੱਤ ਹੈ ਜਿਹੜੀ ਉਹ ਫ੍ਰੈਕਚਰ ਹੈ ਤੇ ਇਲਾ- ਇਲਾਜ ਚੱਲ ਰਿਹਾ ਜੀ
ਸਰ, ਫ੍ਰੈਕਚਰ ਵਾਲੀ ਲੜਾਈ ਨੂੰ ਹੀਨੀਅਸ ਗਿਣਿਆ ਜਾਂਦਾ ਕਿ ਨਾਰਮਲ ਲੜਾਈ ਝਗੜੇ ਦੀ ਗੱਲ?
ਥੋੜਾ ਹੁੰਦਾ ਤਾਂ ਉਹ ਨਾਰਮਲ ਤਾਂ ਨਹੀਂ ਤੁਸੀਂ ਕਹਿ ਸਕਦੇ ਕਿ ਲੜਾਈ ਤਾਂ ਕਾਫੀ ਉੱਥੇ ਹੋਈ ਹੋਣੀ ਹੈ।
ਹੱਡੀਆਂ।